ਹਾਸਾ ਤੇ ਰੋਣਾ ਜਨਮ ਤੋਂ ਲੈ ਕੇ ਆਇਆ ਸੀ, ਸਾਰੀ ਦੁਨੀਆ ਦਾ ਸਾਂਝਾ ਹੈ। ਅਗਰ ਕੋਈ ਹੱਸ ਰਿਹਾ ਹੋਵੇ ਤਾਂ ਅਸੀਂ ਇਸ ਤਰ੍ਹਾਂ ਨਹੀਂ ਕਹਿੰਦੇ ਹਿੰਦੀ ਦੇ ਚ ਹੱਸ ਰਿਹਾ, ਸੰਸਕ੍ਰਿਤ ਦੇ ਚ ਹੱਸ ਰਿਹਾ ਜਾਂ ਪੰਜਾਬੀ ਦੇ ਚ ਹੱਸਦਾ ਪਿਆ, ਇੰਗਲਿਸ਼ ਦੇ ਚ ਹੱਸਦਾ ਪਿਆ ਜਾਂ ਗੁਜਰਾਤੀ ਮਰਾਠੀ ਦੇ ਚ ਹੱਸਦਾ ਪਿਆ, ਹੱਸ ਰਿਹਾ। ਜਦ ਕੋਈ ਰੋ ਰਿਹਾ ਹੋਵੇ ਤੇ ਅਸੀਂ ਇਸ ਤਰ੍ਹਾਂ ਨਹੀਂ ਕਹਿੰਦੇ ਚਾਈਨੀਜ਼ ਦੇ ਚ ਰੋ ਰਿਹਾ ਕਿ ਬੰਗਲਾ ਦੇ ਚ ਰੋ ਰਿਹਾ ਜਾਂ ਪੰਜਾਬੀ ਦੇ ਚ ਰੋ ਰਿਹਾ, ਹਿੰਦੀ ਜਾਂ ਸਿੰਧੀ ਦੇ ਚ ਰੋ ਰਿਹਾ, ਇਸ ਤਰ੍ਹਾਂ ਨਹੀਂ ਕਹਿੰਦੇ, ਰੋ ਰਿਹਾ। ਰੋਣਾ ਸਾਰੀ ਦੁਨੀਆ ਦਾ ਸਾਂਝਾ ਹੈ, ਹਾਸਾ ਸਾਰੀ ਦੁਨੀਆ ਦਾ ਸਾਂਝਾ ਹੈ। ਜਮਾਂਦਰੂ ਬੱਚਾ ਹਾਸਾ ਤੇ ਰੋਣਾ ਹੀ ਲੈ ਕੇ ਆਇਆ। ਫਿਰ ਸਹਿਜੇ ਸਹਿਜੇ ਅੰਦਰੂਨੀ ਜਜ਼ਬਾਤਾਂ ਨੂੰ ਪ੍ਰਗਟ ਕਰਨ ਲਈ ਅਕਸ਼ਰਾਂ ਦਾ ਜਨਮ ਹੋਇਆ, ਫਿਰ ਇਸ ਨੂੰ ਬੋਲਣਾ ਆਇਆ। ਅੱਜ ਹਜ਼ਾਰਾਂ ਭਾਸ਼ਾਵਾਂ ਦਾ ਜਨਮਦਾਤਾ ਹੈ ਮਨੁੱਖ। ਸਮਝਿਆ ਹੋਇਆ, ਸੁਣਿਆ ਹੋਇਆ ਕਾਫੀ ਲੰਬੇ ਸਮੇਂ ਤੱਕ ਰਵੇ ਤੇ ਮੈਂ ਭੁੱਲ ਨਾ ਜਾਵਾਂ। ਲੇਖਣੀ ਦਾ ਜਨਮ ਹੋਇਆ, ਲਿਪੀਆਂ ਦਾ ਜਨਮ, ਅਲਫਾਬੇਟ ਦਾ ਜਨਮ ਹੋਇਆ। ਕਾਗਜ਼ ਨਹੀਂ ਸੀ, ਮਨੁੱਖ ਨੇ ਪੱਥਰਾਂ ਤੇ ਲਿਖਿਆ।